ਕਾਂਸ਼ੀ ਨੂੰ ਗੱਡੀ ਜਾਣੀ ਹੈ, ਕੋਈ ਜਾਊ ਨਸੀਬਾਂ ਵਾਲਾ। ਸੰਗਤ ਜੀ, ਬੜੇ ਮਾਣ ਵਾਲੀ ਗੱਲ ਹੈ ਕਿ ਪਿੰਡ ਫੁਗਲਾਣੇ ਤੋਂ ਦੂਸਰੀ ਜਿਹੜੀ ਹੈ ਯਾਤਰਾ ਕਾਂਸ਼ੀ ਬਨਾਰਸ ਨੂੰ ਜਾ ਰਹੀ ਹੈ। ਔਰ ਲਾਗੇ ਛਾਗੇ ਦੇ ਪਿੰਡਾਂ ਵਾਲੀਆਂ ਸੰਗਤਾਂ ਨੂੰ ਬੇਨਤੀ ਹੈ ਕਿ ਜ਼ਰੂਰ ਸੰਪਰਕ ਕਰੋ ਸਕਰੀਨ ਦੇ ਉੱਤੇ ਹੋਏ ਨੰਬਰ ਦੇ ਨਾਲ। 15 ਨਵੰਬਰ ਤੋਂ ਬਾਅਦ ਜਿਹੜੀ ਇਹ ਯਾਤਰਾ ਕਾਂਸ਼ੀ ਬਨਾਰਸ ਨੂੰ ਰਵਾਨਾ ਹੋਊਗੀ। ਇਸ ਵੀਡੀਓ ਨੂੰ ਸ਼ੇਅਰ ਕਰਕੇ ਦੁਨੀਆ ਦੇ ਕੋਨੇ-ਕੋਨੇ ਤੱਕ ਪਹੁੰਚਾ ਦਿਓ ਜੀ।
ਜੈ
ਗੁਰਦੇਵ, ਧੰਨ ਗੁਰਦੇਵ ਜੀ।
ਧੰਨ ਧੰਨ ਜਗਤ ਗੁਰੂ ਸ੍ਰੀ ਗੁਰੂ ਰਵਿਦਾਸ ਮਹਾਰਾਜ ਦੇ ਜਨਮ ਸਥਾਨ ਕਾਂਸ਼ੀ ਬਨਾਰਸ ਵਿਖੇ ਪਿੰਡ ਫਗਲਾਣੇ ਤੋਂ ਦੂਸਰੀ ਯਾਤਰਾ ਜਾ ਰਹੀ ਹੈ। ਜਿਨ੍ਹਾਂ ਸੰਗਤਾਂ ਨੇ ਸਾਡੇ ਨਾਲ ਜਾਣਾ ਆ ਬਨਾਰਸ ਨੂੰ, ਉਹ ਸਾਨੂੰ ਸਕਰੀਨ ਤੇ ਦਿੱਤੇ ਨੰਬਰ ਤੇ ਕੰਟੈਕਟ ਕਰ ਸਕਦਾ ਆ। ਇਹ ਯਾਤਰਾ 11ਵੇਂ ਮਹੀਨੇ ਦੀ 15 ਤਰੀਕ ਤੋਂ ਬਾਅਦ ਅਸੀਂ ਲਿਜਾ ਰਹੇ ਹਾਂ ਜੀ। ਇਹ ਸਾਡਾ ਇੱਕ ਹਫ਼ਤੇ ਦੀ ਯਾਤਰਾ ਆ। ਜਿਨ੍ਹਾਂ ਵੀ ਸੰਗਤਾਂ ਨੇ ਜਾਣਾ ਆ, ਉਹ ਸਾਨੂੰ ਇਸ ਆਉਣ ਵਾਲੇ 10 ਦਿਨਾਂ ਦੇ ਵਿੱਚ ਵਿੱਚ ਆਪਣੀਆਂ ਟਿਕਟਾਂ ਦੇ ਪੈਸੇ ਫੜਾ ਦਿਓ ਜੀ, ਤਾਂ ਜੋ ਅਸੀਂ ਜਲਦ ਤੋਂ ਜਲਦ ਟਿਕਟਾਂ ਕਰਾ ਸਕੀਏ। ਸਤਿਗੁਰੂ ਰਵਿਦਾਸ ਮਹਾਰਾਜ ਦੇ ਡੇਰਾ ਸੱਚਖੰਡ ਬੱਲਾਂ ਦੀ ਇਹ ਮਿਸ਼ਨ ਨੂੰ, ਸੋਚ ਨੂੰ ਸਮਰਪਿਤ ਯਾਤਰਾ ਜਾ ਰਹੀ ਹੈ ਜੀ। ਆਸ-ਪਾਸ ਦੇ ਪਿੰਡਾਂ ਨੂੰ ਵੀ ਬੇਨਤੀ ਆ ਕਿ ਜਿਹੜੇ ਸੰਗਤਾਂ ਇਕੱਲੇ ਨਹੀਂ ਜਾ ਸਕਦੇ, ਆਓ ਆਪਾਂ ਰਲ ਮਿਲ ਕੇ ਸਤਿਗੁਰੂ ਰਵਿਦਾਸ ਮਹਾਰਾਜ ਦੇ ਜਨਮ ਸਥਾਨ ਤੇ ਜਾਈਏ, ਤਾਂ ਜੋ ਸਤਿਗੁਰਾਂ ਦੇ ਦਰਸ਼ਨ ਜਾ ਕੇ ਪਾ ਸਕੀਏ। ਸਤਿਗੁਰੂ ਰਵਿਦਾਸ ਮਹਾਰਾਜ ਦੀ ਸੋਚ ਨੂੰ, ਡੇਰਾ ਸੱਚਖੰਡ ਬੱਲਾਂ ਦੀ ਸੋਚ ਨੂੰ ਅਸੀਂ ਘਰ ਘਰ ਤੱਕ ਪਹੁੰਚਾ ਸਕੀਏ। ਤੋ ਜਿਨ੍ਹਾਂ ਵੀ ਸੰਗਤਾਂ ਨੇ ਜਾਣਾ ਆ, ਉਹ ਸਾਨੂੰ ਇਹ ਥੱਲੇ ਸਕਰੀਨ ਤੇ ਦਿੱਤੇ ਨੰਬਰ ਤੇ ਜ਼ਰੂਰ ਕੰਟੈਕਟ ਕਰਨ। ਜੈ ਗੁਰਦੇਵ, ਧੰਨ
ਗੁਰਦੇਵ ਜੀ।